ਆਹ ਦੇਖੋ ਜੀ, ਤਿੰਨ ਬੰਦੇ ਆਪਣੀ ਜਾਨ ਪਾ ਖੇਲ ਕੇ ਰਿਪੋਰਟਿੰਗ ਕਰ ਰਹੇ। ਪਾਣੀ ਵਿੱਚ ਵੜਨ ਲੱਗਿਆ ਸੀਗਾ ਇਹ ਤਿੱਖਾ ਜਿਹਾ ਬੰਦਾ, ਬਹੁਤ ਔਖਾ ਰੋਕਿਆ ਜੀ। ਹਾਂਜੀ ਬਾਈ ਜੀ, ਨਿਊ ਚੰਡੀਗੜ੍ਹ ਦੇ ਕਿਆ ਮਾਹੌਲ ਹੈ?
ਇਹ ਪਿੰਡ ਪੜੌਲ ਦੀ ਸਿਸਵਾਂ ਨੱਗਲ ਦੀ ਨਦੀ ਵੱਜਦੀ ਹੈ ਜੀ। ਇਹਦੇ ਵਿੱਚ ਤੁਸੀਂ ਦੇਖ ਸਕਦੇ ਆ, ਇੱਧਰ ਨੂੰ ਦਿਖਾ ਦਿਓ ਜੀ ਮਾੜਾ ਜਿਹਾ ਉੱਥੇ ਤੱਕ।
ਹਾਂਜੀ, ਹਾਂਜੀ।
ਇੱਧਰ ਨੂੰ ਦਿਖਾ ਦਿਓ ਜੀ, ਉਹ ਸਾਰੀ ਖਿਓਟ ਹੈ ਨਾਲ ਜ਼ਮੀਨ, ਉਹਦੇ ਵਿੱਚ ਦੀ ਫਸਲ ਦੀ ਪਾਣੀ ਹੋ ਕੇ ਆ ਰਿਹਾ। ਬਹੁਤ ਮਾੜਾ ਹਾਲ ਹੈ ਜੀ। ਸਰਕਾਰ ਤੋਂ ਇਹੀ ਮੰਗ ਹੈ ਜੀ ਕਿ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਜੀ।
ਹਾਂਜੀ, ਹਾਂਜੀ।
ਖਰਾਬ ਹੋ ਰਹੀ ਹੈ ਜੀ ਬਹੁਤ। ਅੱਜ ਤਾਂ ਬਹੁਤ ਪਾਣੀ ਆਇਆ ਬਈ ਨਦੀ ਮਾ, ਇੰਨਾ ਪਹਿਲਾਂ ਨਹੀਂ ਆਇਆ ਜੀ ਕਦੀ।
ਡੈਮ ਦਾ ਕਿਆ ਸਾਰ ਉੱਪਰ ਆਕੂ ਵਾਲੇ ਮਾ?
ਡੈਮ ਜੀ, ਸਿਸਵਾਂ ਵਾਲੀ ਝੀਲ ਦੇ ਵਿੱਚ ਪਾਣੀ ਨਹੀਂ ਉਹ ਇਕੱਠਾ ਹੋਣ ਦੇ ਰਹੇ, ਉਹ ਨਾਲ ਦੀ ਨਾਲ ਛੱਡ ਰਹੇ ਜੀ।
ਠੀਕ ਹੈ ਜੀ।
ਜ਼ਿਆਦਾ ਨੱਗਲ ਪਿੰਡ ਦੇ ਉੱਪਰ ਜਿਹੜੇ ਪਹਾੜ, ਉੱਧਰੋਂ ਆਉਂਦਾ ਜੀ ਪਾਣੀ ਜ਼ਿਆਦਾ।
ਠੀਕ ਹੈ, ਠੀਕ ਹੈ। ਹਾਲ ਬਹੁਤ ਮਾੜੇ ਹੋਏ ਆ ਨਾ।
ਬਹੁਤ ਹਾਲਾਤ ਮਾੜੇ ਆ ਜੀ। ਆਹ ਗਊਆਂ ਵਾਲੇ ਬੈਠੇ ਤੇ ਜੀ, ਇਹਨਾਂ ਦੀ ਗਊਆਂ ਦਾ ਬੁਰਾ ਹਾਲ ਹੈ ਜੀ, ਆਪਣਾ ਬੁਰਾ ਹਾਲ ਹੈ ਜੀ ਇਹਨਾਂ ਦਾ ਜੀ।
ਹਾਂਜੀ। ਹੋਰ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
ਬਸ ਜੀ, ਹੁਣ ਫੋਨ ਆ ਗਿਆ ਜੀ, ਚੱਕ ਲਈਏ।
ਠੀਕ। ਨਦੀ ਦੇ ਬਹੁਤ ਬੁਰੇ ਹਾਲ ਹੈ ਜੀ, ਫਸਲਾਂ ਵਿੱਚੋਂ ਪਾਣੀ ਲੰਘ ਗਿਆ। ਜਿੱਥੇ ਤੱਕ ਨਜ਼ਰ ਜਾਂਦੀ ਹੈ, ਨਦੀ ਦਾ ਪਾਣੀ ਆਇਆ ਵਾ। ਦੇਖੋ, ਅੱਗੇ ਵਾਲਾ ਦੇਖੋ, ਬੁਰਾ ਹਾਲ ਹੈ ਜੀ। ਦੁਬਾਰੇ ਦੱਸ ਬੱਬੀ, ਇੱਥੇ ਕਰ। ਬਾਈ ਜੀ, ਕਿਆ ਆਸਾਰ ਹੈ? ਡੈਮ ਟੁੱਟ ਗਏ? ਆਕੂ ਵਾਲਾ ਡੈਮ ਟੁੱਟ ਗਿਆ? ਆਪਣੇ ਦੋ ਸਾਂਝੇ ਕਰੋ, ਦੋ ਬੋਲ ਬਾਈ ਜੀ।
ਬੋਲ ਕਿਆ ਕਰਾਂ ਜੀ ਸਾਂਝੇ, ਉੱਥੇ ਗੰਨਾ ਸੀਗਾ ਜੀ ਮੇਰਾ, ਸਾਰਾ ਡੁੱਬ ਗਿਆ ਜੀ, ਕਿਆ ਕਰੀਏ।
ਮੁਆਵਜ਼ੇ ਦੀ ਮੰਗ ਕਰ ਸਕਦੇ ਤੁਸੀਂ?
ਮੁਆਵਜ਼ਾ ਚਾਹੀਦਾ ਜੀ ਮੈਨੂੰ ਤਾਂ ਜੀ, 50,000 ਰੁਪਏ ਕਿੱਲੇ ਦੇ ਹਿਸਾਬ ਨਾਲ।
ਅੱਛਾ, ਇੱਕ ਆਹ ਬੰਦਾ ਬੈਠਾ ਤਕੜਾ ਜਿਹਾ, ਦੇਖੋ ਜੀ। ਸ਼ੀਸ਼ਾ ਡਾਊਨ ਕਰੋ ਬਾਈ ਜੀ। ਤੁਹਾਡੀ ਕਿਆ ਮੰਗ ਹੈ ਜੀ ਸਰਕਾਰ ਅੱਗੇ?
ਮੱਛੀਆਂ ਆ ਜਾਵੇ ਇਹ 'ਚ।
ਕਰਤੀ ਛੋਟੀ ਗੱਲ, ਮੱਛੀਆਂ।
ਇੱਥੋਂ ਪਾਣੀ ਇੱਧਰ ਨੂੰ ਖੇਤਾਂ ਨੂੰ ਜਾ।